ਪਾਕਿਸਤਾਨੀ ਕ੍ਰਿਕਟ ਟੀਮ ਨੇ ਇੰਗਲੈਂਡ ਦੌਰੇ ਦਾ ਅੰਤ ਧਮਾਕੇਦਾਰ ਅੰਦਾਜ਼ 'ਚ ਕੀਤਾ। ਪਾਕਿਸਤਾਨ ਨੇ ਇੰਗਲੈਂਡ ਨੂੰ ਇਕਲੌਤੇ ਟੀ ਟਵੰਟੀ ਮੈਚ ਵਿੱਚ ਨੌਂ ਵਿਕਟਾਂ ਨਾਲ ਮਾਤ ਦਿੱਤੀ। ਪਾਕਿਸਤਾਨ ਨੇ ਟੈਸਟ ਮੈਚਾਂ 'ਚ ਦਮਦਾਰ ਖੇਡ ਵਿਖਾਇਆ, ਪਰ ਵਨਡੇ 'ਚ ਟੀਮ ਦਾ ਪ੍ਰਦਰਸ਼ਨ ਨਿਰਾਸ਼ਾਜਨਕ ਰਿਹਾ। ਪਰ ਟੀ ਟਵੰਟੀ ਮੈਚ ਜਿੱਤ ਕੇ ਪਾਕਿਸਤਾਨ ਨੇ ਇੰਗਲੈਂਡ ਦੇ ਖਿਲਾਫ ਸੀਰੀਜ਼ ਦਾ ਅੰਤ ਪੋਜ਼ਿਟਿਵ ਅੰਦਾਜ਼ ਵਿੱਚ ਕੀਤਾ। ਪਾਕਿਸਤਾਨ ਨੂੰ ਖਾਲਿਦ ਲਤੀਫ ਅਤੇ ਸ਼ਰਜੀਲ ਖਾਨ ਦੀ ਸਲਾਮੀ ਜੋੜੀ ਨੇ ਧਮਾਕੇਦਾਰ ਸ਼ੁਰੂਆਤ ਦਿੱਤੀ। ਦੋਹਾਂ ਨੇ ਮਿਲ ਕੇ ਪਹਿਲੇ ਵਿਕਟ ਲਈ ਗਿਆਰਾਂ ਦਸ਼ਮਲਵ ਇੱਕ ਓਵਰਾਂ 'ਚ ਹੀ ਇੱਕ ਸੌ ਸੱਤ ਰਨਾਂ ਦੀ ਪਾਰਟਨਰਸ਼ਿਪ ਕੀਤੀ। ਦੋਵੇਂ ਸਲਾਮੀ ਬੱਲੇਬਾਜ਼ਾਂ ਦੇ ਅਰਧ ਸੈਂਕੜਿਆਂ ਦੀ ਮਦਦ ਨਾਲ ਪਾਕਿਸਤਾਨ ਨੇ ਆਸਾਨੀ ਨਾਲ ਮੈਚ ਆਪਣੇ ਨਾਮ ਕਰ ਲਿਆ। ਬੀਸੀਸੀਆਈ ਅਤੇ ਆਈਸੀਸੀ ਵਿਚਾਲੇ ਖੜਕ ਗਈ ਹੈ। ਖਬਰਾਂ ਮੁਤਾਬਕ ਬੀਸੀਸੀਆਈ ਪ੍ਰਧਾਨ ਅਤੇ ਮੌਜੂਦਾ ਆਈਸੀਸੀ ਚੇਅਰਮੈਨ ਸ਼ਸ਼ਾਂਕ ਮਨੋਹਰ ਭਾਰਤੀ ਬੋਰਡ ਦੀ ਹੀ ਮਦਦ ਨਹੀਂ ਕਰ ਰਹੇ। ਲੋਢਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਲੈ ਕੇ ਬੋਰਡ ਨੇ ਆਈਸੀਸੀ ਤੋਂ ਮਦਦ ਮੰਗੀ ਸੀ, ਜਿਸ ਨੂੰ ਆਈਸੀਸੀ ਨੇ ਅਣਸੁਣਾ ਕਰ ਦਿੱਤਾ। ਇਸ ਦੇ ਬਾਅਦ ਆਈਸੀਸੀ ਨੇ ਅਗਲੇ ਸਾਲ ਇੰਗਲੈਂਡ 'ਚ ਹੋਣ ਵਾਲੀ ਚੈਂਪੀਅਨਸ ਟਰਾਫੀ ਦੇ ਫਾਈਨਾਂਸ ਕਮੇਟੀ ਦੀ ਬੈਠਕ 'ਚ ਵੀ ਭਾਰਤ ਨੂੰ ਬਾਹਰ ਕਰ ਦਿੱਤਾ ਸੀ। ਇਸ ਦੇ ਬਾਅਦ ਬੀਸੀਸੀਆਈ ਦਾ ਪਾਰਾ ਚੜ੍ਹ ਗਿਆ ਅਤੇ ਬੀਸੀਸੀਆਈ ਦੇ ਸਕੱਤਰ ਅਜੇ ਸ਼ਿਰਕੇ ਨੇ ਚੈਂਪੀਅਨਸ ਟਰਾਫੀ ਤੋਂ ਹਟਣ ਤੱਕ ਦੀ ਧਮਕੀ ਦੇ ਦਿੱਤੀ। ਸ਼ਿਰਕੇ ਨੇ ਕਿਹਾ ਕਿ ਉਹਨਾਂ ਲਈ ਇਹ ਸ਼ਰਮਨਾਕ ਹੈ। ਬੀਸੀਸੀਆਈ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਸ਼ਸ਼ਾਂਕ ਮਨੋਹਰ ਨੂੰ ਸੁਨੇਹਾ ਲਾਇਆ ਗਿਆ ਸੀ ਕਿ ਭਾਰਤ ਚੈਂਪੀਅਨਸ ਟਰਾਫੀ ਤੋਂ ਹਟ ਸਕਦਾ ਹੈ। ਖਬਰਾਂ ਹਨ ਕਿ ਜਵਾਬ 'ਚ ਸ਼ਸ਼ਾਂਕ ਮਨੋਹਰ ਨੇ ਕਿਹਾ ਕਿ ਜੋ ਹਟਣਾ ਚਾਹੁੰਦਾ ਹੈ, ਹਟ ਜਾਵੇ। ਵਿਸ਼ਵ ਦੀ ਨੰਬਰ ਇੱਕ ਡਬਲਜ਼ ਖਿਡਾਰਨ ਸਾਨੀਆ ਮਿਰਜ਼ਾ ਤੇ ਉਹਨਾਂ ਦੀ ਚੈੱਕ ਰਿਪਬਲਿਕ ਦੀ ਜੋੜੀਦਾਰ ਬਾਰਬਰਾ ਸਟਰਾਈਕੋਵਾ U S Open Grand Slam ਤੋਂ ਬਾਹਰ ਹੋ ਗਈ। ਟੂਰਨਾਮੈਂਟ ਦੇ ਕੁਆਟਰ ਫਾਈਨਲ ਵਿੱਚ ਸਾਨੀਆ ਬਾਰਬਰਾ ਦੀ ਜੋੜੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਹ ਜੋੜੀ ਟੂਰਨਾਮੈਂਟ ਦੀ ਨੰਬਰ ਇੱਕ ਜੋੜੀ ਕੈਰੋਲੀਨ ਗਾਰਸੀਆ ਅਤੇ ਕ੍ਰਿਸਟੀਨਾ ਮਲਾਡੇਨੋਵਿਕ ਦੀ ਜੋੜੀ ਤੋਂ ਸਿੱਧੇ ਸੈੱਟਾਂ 'ਚ ਮੈਚ ਹਾਰ ਗਈ। ਦਲੀਪ ਟਰਾਫੀ ਦੇ ਆਖਰੀ ਮੈਚ ਵਿੱਚ ਇੰਡੀਆ ਗ੍ਰੀਨ ਵੱਲੋਂ ਖੇਡ ਰਹੇ ਲੈਫਟ ਆਰਮ ਸਪਿਨਰ ਪ੍ਰਗਿਆਨ ਓਝਾ ਦੇ ਸਿਰ ਵਿੱਚ ਫੀਲਡਿੰਗ ਕਰਦੇ ਸਮੇਂ ਸੱਟ ਲੱਗ ਗਈ, ਜਿਸ ਮਗਰੋਂ ਬੇਹੋਸ਼ ਹੋ ਗਏ ਤੇ ਉਹਨਾਂ ਨੂੰ ਹਸਪਤਾਲ ਲਿਜਾਣਾ ਪਿਆ। ਬੀਸੀਸੀਆਈ ਨੇ ਪ੍ਰਗਿਆਨ ਓਝਾ ਸੰਬੰਧੀ ਟਵੀਟ ਕਰ ਦੱਸਿਆ ਕਿ ਉਹਨਾਂ ਦੀ ਸਿਹਤ ਹੁਣ ਚੰਗੀ ਹੈ, ਜਿਸ ਤੇ ਨਜ਼ਰ ਰੱਖੀ ਜਾ ਰਹੀ ਹੈ। ਵੈਸਟ ਇੰਡੀਜ਼ ਦੌਰੇ ਤੇ ਗਈ ਭਾਰਤੀ ਟੀਮ ਦੇ ਛੇ ਪਲੇਅਰ ਦਲੀਪ ਟਰਾਫੀ ਦੇ ਫਾਈਨਲ 'ਚ ਖੇਡਣਗੇ, ਜਿਨ੍ਹਾਂ 'ਚ ਰੋਹਿਤ ਸ਼ਰਮਾ ਤੇ ਸ਼ਿਖਰ ਧਵਨ ਵੀ ਸ਼ਾਮਲ ਨੇ। ਦਰਅਸਲ ਦਸ ਸਤੰਬਰ ਤੋਂ ਸ਼ੁਰੂ ਹੋਣ ਵਾਲੇ ਪੰਜ ਦਿਨਾਂ ਮੈਚ ਵਿੱਚ ਖੇਡਣਗੇ। ਫਾਈਨਲ ਮੈਚ ਇੰਡੀਆ ਬਲੂ ਅਤੇ ਇੰਡੀਆ ਰੈੱਡ ਵਿਚਾਲੇ ਗ੍ਰੇਟਰ ਨੋਇਡਾ ਸਪੋਰਟਸ ਕੰਪਲੈਕਸ ਮੈਦਾਨ ਤੇ ਖੇਡਿਆ ਜਾਏਗਾ।